ਲਓ ਵੀ ਮਿੱਤਰੋ, ਤਿਆਰੀ ਇੱਧਰ ਵਾਲੀਬਾਲ ਦੇ ਟੂਰਨਾਮੈਂਟ ਦੀ ਤੇ ਪੂਰੇ 4 ਵਜੇ ਮੈਚ ਆਪਾਂ ਸ਼ੁਰੂ ਕਰ ਦੇਣੇ ਆ। ਪਹਿਲਾ ਇਨਾਮ ਹੈਗਾ 25,000, ਦੂਜਾ ਇਨਾਮ ਹੈਗਾ 18,000, ਤੀਜਾ ਚੌਥਾ ਇਨਾਮ ਹੈਗਾ ਵਾ 61 6100 ਤੇ ਬੈਸਟਾਂ ਨੂੰ ਹੈਗਾ ਵਾ 31 3100। ਤੇ ਇੱਧਰ ਪੂਰੀ ਤਿਆਰੀ ਆ ਤੇ ਸਾਰੀਆਂ ਟੀਮਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਟਾਈਮ ਸਿਰ ਪਹੁੰਚ ਜਿਓ। ਤੇ ਜੇ ਆਪਾਂ ਦਰਸ਼ਕਾਂ ਨੂੰ ਸਵਾਦ ਹੀ ਨਾ ਦਿੱਤਾ ਤੇ ਫਿਰ ਫਾਇਦਾ ਕੋਈ ਨਹੀਂਗਾ ਟੂਰਨਾਮੈਂਟ ਕਰਾਉਣ ਦਾ। ਇੱਧਰ ਪੂਰੀ ਤਿਆਰੀ ਆ ਤੇ ਪੂਰੇ 4:30 ਵਜੇ ਮੈਚ ਸ਼ੁਰੂ ਕਰ ਦੇਣਾ ਵਾ। ਤੇ ਜੇ ਆਪਾਂ ਦਰਸ਼ਕਾਂ ਨੂੰ ਸਵਾਦ ਹੀ ਨਾ ਦਿੱਤਾ ਤੇ ਫਿਰ ਫਾਇਦਾ ਨਹੀਂਗਾ ਕੋਈ ਵੀ ਟੂਰਨਾਮੈਂਟ ਕਰਾਉਣ ਦਾ। ਇਹ ਨਾ ਹੋਵੇ ਰਾਤ ਨੂੰ, ਕਈ ਵਾਰੀ ਟੂਰਨਾਮੈਂਟ ਚੱਲਦੇ ਰਹਿੰਦੇ ਆ ਸੁਬਾਹ ਤੱਕ, 5-5, 6-6 ਵਜੇ ਤੱਕ ਚੱਲਦੇ ਰਹਿੰਦੇ ਆ, ਪਰ ਆਪਾਂ ਟੂਰਨਾਮੈਂਟ 12 ਵਜੇ ਨੂੰ ਨਿਬੇੜਨਾ ਵਾ। ਤੇ ਜਨਤਾ ਨੂੰ ਕਈ ਵਾਰੀ ਹੋ ਜਾਂਦਾ ਵੀ ਪਲੇਅਰ ਖੇਡਦੇ ਰਹਿੰਦੇ ਆ ਤੇ ਜਨਤਾ ਚਲੀ ਜਾਂਦੀ ਘਰੇ। ਵੀ ਟੂਰਨਾਮੈਂਟ ਉਹੀ ਹੁੰਦਾ ਵਾ ਜੇ ਦਰਸ਼ਕ ਬੈਠੇ ਰਹਿਣ ਤੇ ਟੂਰਨਾਮੈਂਟ ਦੇਖਣ। ਟੂਰਨਾਮੈਂਟ ਕਰਾਉਣ ਦਾ ਫੇਰ ਹੀ ਫਾਇਦਾ ਹੁੰਦਾ ਵਾ। ਤੇ ਸਾਰੇ ਪਲੇਅਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਟਾਈਮ ਸਿਰ ਪਹੁੰਚਿਓ। ਜੇ ਸਾਨੂੰ ਕੋਈ ਟੀਮ ਕੱਟਣੀ ਵੀ ਪਈ ਤੇ ਤਾਂ ਵੀ ਅਸੀਂ ਟੀਮ ਕੱਟ ਦੇਣੀ ਆ। ਕਈ ਟੀਮਾਂ ਦੇ ਫੋਨ ਆ ਜਾਂਦੇ ਆ ਵੀ ਅਸੀਂ ਲੇਟ ਆਵਾਂਗੇ ਤੇ ਜਾਂ ਅਸੀਂ ਵੇਟ ਕਰ ਲਿਓ ਵੀ ਰੁਕ ਕੇ ਮੈਚ ਖੇਡਾਂਗੇ, ਸਾਡਾ ਮੈਚ ਲੇਟ ਕਰ ਦਿਓ। ਕਿਸੇ ਦਾ ਮੈਚ ਲੇਟ ਨਹੀਂ ਕੀਤਾ ਜਾਊਗਾ। ਇੱਕ ਦੋ ਟੀਮਾਂ ਜਿਹੜੀਆਂ ਦੂਰੋਂ ਆਉਣੀਆਂ ਵਾ, ਉਹਨਾਂ ਦਾ ਚਲੋ ਜ਼ਰੂਰ ਵੀ ਉਹਨਾਂ ਨੇ ਵੀ ਵੈਸੇ ਸਾਨੂੰ ਕਿਹਾ ਵਾ ਵੀ ਅਸੀਂ ਵੀ ਤੁਹਾਡੇ ਕੋਲੇ 5:30 ਵਜੇ ਨੂੰ ਪਹੁੰਚ ਜਾਂਗੇ। ਤੇ ਸਾਰੀਆਂ ਟੀਮਾਂ ਨੂੰ ਇਹੀ ਬੇਨਤੀ ਆ ਵੀ ਸਾਰੀਆਂ ਟੀਮਾਂ ਟਾਈਮ ਸਿਰ ਪਹੁੰਚਿਓ, ਫੇਰ ਨਾ ਕੋਈ ਕਵੇ ਵੀ ਸਾਡੀ ਟੀਮ ਕੱਟਤੀ ਆ। ਇੱਧਰ ਪੂਰੀ ਤਿਆਰੀ ਆ ਟੂਰਨਾਮੈਂਟ ਦੀ ਤੇ ਇੱਕ ਪਲੇਅਰ ਬਾਹਰੋਂ ਰੱਖਿਆ ਹੋਇਆ ਵਾ। ਤੇ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਸਾਰੇ ਭਰਾ ਪਹੁੰਚਿਓ ਇੱਥੇ, ਜਿੰਨੇ ਵੀ ਮੋਗੇ ਦੇ ਨੇੜੇ ਤੇੜੇ ਪਿੰਡ ਹੈਗੇ ਆ ਜਾਂ ਜਿਹੜੇ ਵੀ ਜਿੰਨੇ ਵੀ ਭਰਾ ਪਹੁੰਚਣਾ ਚਾਹੁੰਦੇ ਆ, ਵਾਲੀਬਾਲ ਦੇ ਸ਼ੌਕੀਨ, ਜਿਹੜੇ ਵਾਲੀਬਾਲ ਖੇਡ ਦੇਖਣ ਦੇ ਸ਼ੌਕੀਨ ਆ, ਜ਼ਰੂਰ ਪਹੁੰਚਿਓ ਵੱਧ ਤੋਂ ਵੱਧ ਭਰਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਸਾਰੇ ਭੈਣ ਭਰਾਵਾਂ ਤੱਕ ਵੀਡੀਓ ਪਹੁੰਚਦੀ ਹੋ ਜੇ। ਆ ਜਾ, ਆ ਜਾ ਕਰੇ ਮਣੀ, ਗੁਰਦੁਆਰਾ ਸਾਹਿਬ ਤੋਂ ਆਇਆ ਵਾਂ ਹੈਂ ਓਏ। ਇੱਧਰ ਪੂਰੀ ਤਿਆਰੀ ਆ ਤੇ ਮੈਚ ਹੋਣਗੇ ਪੂਰੇ ਸਿਰੇ ਦੇ।